ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਬਾਗੀ ਵੀਰ ਘਰ ਆਈ ਸੀ। ਲੋ ਜੀ, ਆ ਗਏ ਆ ਬਾਗੀ ਦੇ ਘਰ। ਇਹ ਹੈ ਬਾਗੀ ਵੀਰ ਦੀ ਕੋਠੀ। ਹਾਂਜੀ, welcome to guys in my another vlog. ਸਵਾਗਤ ਹੈ ਤੁਹਾਡਾ ਮੇਰੇ ਅਗਲੇ ਵਲੌਗ ਦੇ ਵਿੱਚ। ਤੇ ਮਤਲਬ ਤੁਹਾਨੂੰ ਜਿੱਦਾਂ ਕਿ ਪਤਾ ਲੱਗ ਹੀ ਗਿਆ ਸੀ ਪਿਛਲੇ ਵਲੌਗ 'ਚ ਕਿ ਫੰਕਸ਼ਨ ਆ ਘਰੇ, ਤੇ ਉਹ ਗਾਇਜ਼ ਇਨਵੀਟੇਸ਼ਨ ਦੇਣ ਭੂਆ ਹੁਣਾਂ ਕੋਲ, ਸਾਰਿਆਂ ਕੋਲ, ਤੇ ਤੁਹਾਨੂੰ ਦਿਖਾਵਾਂਗੇ। ਤੇ ਚੱਲੇ ਆ ਅਸੀਂ ਪੂਰੀ ਫੈਮਿਲੀ, ਤੇ ਚਲੋ ਚੱਲਦੇ ਆਂ ਦਿਖਾਉਂਦੇ। ਡੈਡੀ ਰੈਡੀ ਹੋ ਕੇ ਚਾਹ ਪੀਂਦੇ ਪਏ ਆ। ਮੰਮੀ ਵੀ ਤਿਆਰ ਹੈ।
ਇਹਨੇ ਕਹਿਣਾ ਕੱਪ ਚੰਗਾ ਛੋਟਾ ਬੜਿਆ ਡੈਡੀ ਦੇ।
ਫਿਰ ਕੀ ਹੋ ਗਿਆ? ਤੇ ਇਹ ਸਾਡਾ ਹਨੀ ਸਿੰਘ ਵੀ ਤਿਆਰ ਹੋ ਕੇ ਬੈਠਾ ਸੀ, ਕਹਿੰਦਾ ਮੈਨੂੰ ਲੈ ਜਾਓ ਨਾਲ। ਹਨੂ, ਤਿਆਰ ਸੀ ਨਾ ਤੁਸੀਂ? ਜਾਣਾ ਗੁੱਗੂ ਨੇ? ਨਹੀਂ ਪੁੱਤ, ਤੂੰ ਘਰੇ ਰਹੂੰਗਾ, ਠੀਕ ਆ? ਗੁੱਸੇ ਹੋਏ ਦਾ ਮੇਰੇ ਨਾਲ, ਮੈਨੂੰ ਲੈ ਕੇ ਨਹੀਂ ਜਾਂਦੇ। ਚਲੋ ਕੋਈ ਗੱਲ ਨਹੀਂ। ਲੋ ਜੀ, ਇਹ ਰੱਖਣ ਡਿਆ ਸਮਾਨ ਤੇ ਚੱਲੇ ਆ। ਤੇ ਵਿੱਚ ਮੰਮੀ ਨੇ ਕੰਬਲ ਰੱਖ ਲਿਆ ਤਾਂ ਕਿ ਠੰਡ ਨਾ ਲੱਗੇ, ਕਿਉਂਕਿ ਮੌਸਮ ਜਿਹੜਾ ਚੇਂਜ ਹੋਇਆ ਹੈ, ਲੱਗਣ ਡਿਆ ਕਿ ਅੱਜ ਬਾਰਿਸ਼ ਆਵੇਗੀ। ਹਾਂਜੀ ਗਾਇਸ, ਅਸੀਂ ਪਹੁੰਚ ਚੱਲੇ ਆ ਬਸ ਗੁਰਦਾਸਪੁਰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਇਆ ਸਜਾਵਟਾਂ ਹੋਈਆਂ ਪਈਆਂ ਨੇ ਮੰਦਰਾਂ ਦੇ ਵਿੱਚ ਤੇ ਲੋਕੀ ਬਹੁਤ ਖੁਸ਼ ਨੇ ਅੱਜ। ਤੇ ਦਿਖਾਉਂਦੇ ਆ, ਹੁਣ ਜਾਂਦੇ ਪਏ ਆ ਅਸੀਂ ਗੁਰਦਾਸਪੁਰ। ਤੇ ਦੇਖੋ ਗੁਰਦਾਸਪੁਰ ਦੇ ਰਸਤੇ ਦੇ ਵਿੱਚ ਨਵੀਂ ਸੜਕ ਬਣਦੀ ਪਈ ਆ ਨਾਲ ਨਾਲ। ਇਹ ਸੜਕ ਬਹੁਤ ਖਰਾਬ ਹੈ ਤੇ ਰੋੜੀ ਪਈ ਹੋਈ ਹੈ ਇਹਦੇ ਉੱਤੇ। ਦੇਖੋ ਜੀ, ਰਸਤੇ ਦਾ ਬਹੁਤ ਬੁਰਾ ਹਾਲ ਹੈ। ਟ੍ਰੈਫਿਕ ਵੀ ਹੋ ਰਹੀ ਆ ਕਿਉਂਕਿ ਇੱਥੇ ਪਈ ਹੋਈ ਹੈ ਬਜਰੀ।
ਬਣਾ ਨਹੀਂ, ਮੈਂ ਉੱਥੋਂ ਨਿਕਾਲਣਾ।
ਗਾਇਸ, ਕਿੰਨੇ ਝੰਡੇ ਲੱਗੇ ਹੋਏ ਆ ਗੁਰਦਾਸਪੁਰ ਸ਼ਹਿਰ ਦੇ ਵਿੱਚ, ਤੇ ਉਧਰ ਲਾਈਟਾਂ ਵੀ ਲੱਗੀਆਂ ਹੋਈਆਂ ਨੇ। ਤੇ ਇਹ ਤਾਂ ਹਜੇ ਕੁਛ ਨਹੀਂ, ਇਹ ਤੇ ਬਾਹਰੋਂ ਬਾਹਰ ਆ, ਅੰਦਰ ਹਜੇ ਬਾਜ਼ਾਰਾਂ ਦੇ ਵਿੱਚ ਬਹੁਤ ਲਾਈਟਿੰਗ ਲੱਗੀ ਆ। ਦੇਖੋ।
ਪਰਸ਼ੂਰਾਮ ਚੌਂਕ, ਪਰਸ਼ੂਰਾਮ ਚੌਂਕ।
ਇਹ ਹੈ ਪਰਸ਼ੂਰਾਮ ਚੌਂਕ। ਦੇਖੋ ਜੀ, ਕਿੰਨੀਆਂ ਲਾਈਟਾਂ ਲੱਗੀਆਂ, ਫੁਹਾਰੇ ਵੀ ਅੱਜ ਛੱਡੇ ਹੋਏ ਇਹਨਾਂ ਨੇ। ਦੇਖੋ ਜੀ।
ਦੇ ਲੋ ਖਾਣ ਨੂੰ ਜੋ ਕਰਨਾ ਦੇ ਕਰਨਾ ਪੈਣਾ।
ਤੇ ਹੁਣ ਲੈਣ ਲੱਗਿਆ ਫਰੂਟ, ਕਿਸੇ ਦੇ ਘਰ ਖਾਲੀ ਹੱਥ ਕੀ ਜਾਣਾ। ਤੇ ਮੰਮੀ ਲੈਣ ਚੱਲੇ ਆ ਫਰੂਟ ਵਗੈਰਾ ਜੋ ਵੀ ਕਿਸੇ ਨੂੰ ਦੇਣਾ। ਲਓ ਜੀ, ਇੱਥੇ ਵੀ ਲੱਗੇ ਹੋਏ ਆ ਲੰਗਰ। ਜਿੱਦਾਂ ਕਿ ਤੁਸੀਂ ਵੇਖ ਰਹੇ ਹੋ, ਆਪਾਂ ਪਹੁੰਚ ਚੁੱਕੇ ਆ ਤਿੱਬੜ। ਜ਼ੂਮ ਕੀ ਕਰਨ ਦੀ ਲੋੜ?
ਪਕੌੜੇ ਆ ਲੈ ਲਓ।
ਚੱਲ ਨਹੀਂ ਦੇਣੇ ਵੀ, ਚਲੋ ਚਲੋ, ਜਾਣ ਦੋ ਅੱਗੇ।
ਲਓ ਜੀ, ਖਾਓ ਪਕੌੜੇ। ਅਸੀਂ ਫੜਨ ਲੱਗੇ ਚਾਹ, ਡੈਡੀ ਨੇ ਗੱਡੀ ਚਲਾ ਲਈ, ਅਸੀਂ ਰਹਿ ਗਏ, ਚਾਹ ਨਹੀਂ ਮਿਲੀ ਸਾਨੂੰ। ਲਓ ਜੀ, ਅਸੀਂ ਪਹੁੰਚ ਗਏ ਆ ਮਕੇੜੀਆਂ ਦੇ ਲਾਗੇ ਚਾਗੇ ਤੇ ਉੱਥੇ ਵੀ ਲੰਗਰ ਲੱਗੇ ਹੋਏ ਆ।
ਤੁਸੀਂ ਖਾਣਾ ਪੀਣਾ, ਚਾਹ ਚੂ ਪੀਣੀ ਆ?
ਤੁਸੀਂ ਦੇਖੋ ਕਿੰਨੀ ਭੀੜ ਆ, ਇੱਥੇ ਵੀ ਬਹੁਤ ਲੰਗਰ ਲੱਗੇ ਹੋਏ। ਲਓ ਜੀ, ਅਸੀਂ ਬਸ ਰਸਤੇ 'ਚ ਪਹੁੰਚਣ ਹੀ ਵਾਲੇ ਆ। ਆ ਤੁਸੀਂ ਚਿੱਟੇ ਚਿੱਟੇ ਦੇਖ ਰਹੇ ਹੋ, ਇੱਥੇ ਲਾਈਆਂ ਹੋਈਆਂ ਨੇ ਲੋਕਾਂ ਨੇ ਸਬਜ਼ੀਆਂ ਆਪਣੀਆਂ ਪੈਲੀਆਂ ਦੇ ਵਿੱਚ ਕਿੰਨੀ ਸੋਹਣੇ ਤਰੀਕੇ ਦੇ ਨਾਲ।
ਆ ਵੱਲਾਂ ਲਾਈਆਂ।
ਹਾਂ, ਕਿਉਂਕਿ ਤਰਪਾਲ ਦਿੱਤੀ ਜੀ ਉੱਤੇ।
ਹਾਂ।
ਕਿੰਨੇ ਸੋਹਣੇ ਤਰੀਕੇ ਦੇ ਨਾਲ।
ਪਾਣੀ ਦਾ ਵੀ ਸਿਸਟਮ ਨਾਲ ਹੀ ਪੈਪਾਂ ਲਾਈਆਂ ਉਹਨਾਂ ਆਵੇ, ਪੈਪਾਂ ਲਾਈਆਂ, ਜਿੰਨਾ ਕੁ ਪਾਣੀ ਚਾਹੀਦਾ ਓਨਾ ਕੁ ਦੇਣਾ ਉਹਨਾਂ।
ਹਾਂ, ਪੈਪਾਂ ਵੀ ਆ।
ਆ ਹੁਣ ਇਹਨਾਂ ਕਾਈ ਲਾ ਦੇਣੀ ਆਵੇ, ਲਿਆਂਦੀ ਨਾ ਵੱਢ ਕੇ।
ਕਿੰਨੇ ਸੋਹਣੇ ਤਰੀਕੇ ਨਾਲ। ਤੇ ਲੋ ਜੀ, ਅਸੀਂ ਪਹੁੰਚ ਗਏ ਆ ਭੈਣੀ ਮੀਆਂ ਖਾਨ, ਦੇਖ ਹੀ ਸਕਦੇ ਹੋ ਤੁਸੀਂ।
ਉਹ ਕਿੱਥੇ ਗਿਆ?
ਲਓ ਜੀ, ਪਹੁੰਚ ਗਏ ਆ। ਪਹਿਲੇ ਮਾਮੇ ਉਹਨਾਂ ਦੇ ਘਰ, ਡੈਡੀ ਦੇ ਮਾਮੇ ਘਰ। ਸ਼ੈਰੀ, ਸ਼ੈਰੀ, ਚਲੋ ਚੱਲੀਏ, ਆ ਜਾਓ।
ਇਹ ਕਦੀ ਕੀਤਾ ਹੀ ਇਕੱਠਾ ਤੇਰੀ ਵਾਰੀ ਉਹਨਾਂ ਨਾਲ ਲਾ ਲਈ, ਆਪ ਹੀ ਕੀਤਾ ਸੀ।
ਲੋ ਜੀ, ਅਸੀਂ ਨਿਕਲ ਆਏ ਆ ਹੁਣ ਤੇ ਜਾਂਦੇ ਪਏ ਆ ਰਸਤੇ ਚੋਂ, ਤੇ ਹੁਣ ਆਪਾਂ ਭੂਆ ਘਰ ਜਾਵਾਂਗੇ।
ਹਾਂ।
ਕਿੱਥੇ ਆ?
ਆਓ ਪਿੰਡੋਂ ਬਾਹਰ ਕੀਤਾ ਨਾ।
ਲੋ ਜੀ, ਅਸੀਂ ਪਹੁੰਚ ਗਏ ਨੂਨਾ ਬਰਕਤਾਂ। ਹਾਂ, ਕੁੱਤਾ ਫੇਰ ਲੱਭ ਗਿਆ, ਕਾਲਾ ਆ। ਤੇ ਨੂਨਾ ਬਰਕਤਾਂ ਤੇ ਬਾਗੀ ਦੀ ਬਣਦੀ ਪਈ ਆ ਕੋਠੀ।
ਨਿਊ ਨਿਊ ਲੱਗ ਕਪੜਾ ਲੀੜਾ। ਆ ਇਧਰ ਆ ਇਧਰ।
ਆਹੋ।
ਤੇ ਆਹ ਆ ਬਾਗੀ ਦੀ ਕੋਠੀ, ਤੁਹਾਨੂੰ ਦਿਖਾਉਂਦੇ ਆ।
ਰਾਹ ਵੇਲਾ।
ਆਹ ਘਰ ਆ ਇੱਧਰ।
ਇਹ ਵੀ ਸਿੱਧੂ ਵਾਂਗੂ ਕੋਠੀ ਬਣਾਉਂਦਾ ਪਿਆ।
ਪੁਰਾਣਾ
ਹਾਂ।
ਹਾਂ, ਮੋੜ ਲਾ, ਕਿੱਥੇ ਲਾ ਦੇ ਗੱਡੀ ਲਾ ਦੇ।
ਨਹੀਂ, ਥੱਲੇ ਖੜਨੇ ਆ।
ਇਹ ਹੈ ਜੀ ਬਾਗੀ ਦੀ ਕੋਠੀ।
ਹੋਣਾ ਹੀ ਨਹੀਂ ਉੱਥੇ ਘਰ।
ਨਾ, ਇਹ ਤੂੰ ਮਿਲਣੀ ਦੇ।
ਹਾਂ, ਗੱਡੀ ਤੇ ਖੜੀ ਆ।
ਪੁਰਾਣਾ ਘਰ ਕਿਹੜਾ?
ਰੋਕ ਦੇ ਤੇ।
ਪੁੱਛ ਲਾ ਉਹਨਾਂ।
ਭਾਜੀ ਘਰ ਆ?
ਨਹੀਂ।
ਲੋ ਜੀ, ਆ ਗਏ ਆ ਬਾਗੀ ਦੇ ਘਰ। ਇਹ ਆ ਬਾਗੀ ਵੀਰ ਦੀ ਕੋਠੀ, ਤਿਆਰ ਹੁੰਦੀ ਪਈ ਆ। ਇਹ ਵੀਰ ਦਾ ਪੁਰਾਣਾ ਘਰ ਆ ਨਾ?
ਆਹ ਗਰੀਬੀ ਪੁਰਾਣਾ ਘਰ ਆ, ਦੋ ਕਮਰੇ, ਮਾਂ ਮੰਮੀ।
ਇੱਥੇ ਹੀ ਆ ਬਾਗੀ ਵੀਰ ਦੀ।
ਠੀਕ ਆ।
ਸਤਿ ਸ਼੍ਰੀ ਅਕਾਲ ਆਂਟੀ। ਚੱਲ ਠੀਕ ਹੋ?
ਹਾਂ, ਠੀਕ।
ਠੀਕ ਠਾਕ।
ਹਾਂ, ਠੀਕ।
ਸਾਡੀ ਰਿਸ਼ਤੇਦਾਰੀ ਹੈ ਇੱਥੇ ਮੁੱਲਾਂਵਾਲ, ਤੇ ਇੱਥੇ ਬਾਹਮਣਾਂ ਦਾ ਘਰ ਵਾ। ਮੇਰੀ ਇੱਕ ਪਾਸੇ ਜਾਂਦੀ ਭੂਆ ਦੀ ਨਨਾਣ ਵਾ, ਤੇ ਇੱਕ ਉਧਰੋਂ ਮੁੱਲਾਂ ਵਾਲੋਂ ਮੁੰਡਾ।
ਬਣ ਗਈ।
ਵੀਡੀਓ ਬਣਾ ਭਾਈ ਨੂੰ ਭੇਜ ਦੂੰਗੀ।
ਬਾਪੂ ਫਿਰ ਇੱਥੇ ਨਹੀਂ ਹੈਗੇ ਉਹ?
ਇੱਥੇ ਨਹੀਂ ਪਾਰ ਗਿਆ।
ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਬਾਗੀ ਵੀਰ ਘਰ ਆਈ ਸੀ, ਉਹ ਤਾਂ ਘਰ ਤੇ ਨਹੀਂ ਹੈਗੇ, ਉਹ ਆਪਣੇ ਗਏ ਆ ਸ਼ੋਅ ਤੇ, ਤੇ ਇਹ ਉਹਨਾਂ ਦੀ ਮੰਮੀ ਜੀ ਆ। ਤੇ ਜਿੱਦਾਂ ਕਿ ਤੁਹਾਨੂੰ ਪਤਾ ਉਹਨਾਂ ਵੀਰ ਨੇ ਵੀ ਬੜਾ ਸਟਰਗਲ ਕੀਤਾ ਆ ਆਪਣੀ ਲਾਈਫ ਦੇ ਵਿੱਚ। ਅੱਜ ਇਹ ਕੋਠੀ ਐਵੇਂ ਹੀ ਨਹੀਂ ਪੈ ਗਈ। ਉਹ ਉਹਨਾਂ ਦਾ ਘਰ ਵੇਖੋ, ਪੁਰਾਣਾ ਘਰ ਦੇਖੋ, ਉਹਨਾਂ ਦੇ ਦੋ ਕਮਰੇ ਸੀ, ਦੋ ਕਮਰੇ ਪਏ ਹੋਏ ਸੀ ਵੀਰ ਦੇ, ਤੇ ਵੀਰ ਨੇ ਇੰਨਾ ਸਟਰਗਲ ਕੀਤਾ।
ਪੁਰਾਣਾ ਘਰ।
ਤੇ ਲੋਕੀ ਐਵੇਂ ਜੈਲਸੀ ਫੀਲ ਕਰਦੇ ਰਹਿੰਦੇ ਕਿ ਪਤਾ ਨਹੀਂ ਇਨਸਾਨ ਅੱਜ ਹੀ ਚੱਲ ਪਿਆ, ਕਿੱਥੋਂ ਚੱਲ ਪਿਆ, ਕਿੱਦਾਂ ਪੈਸੇ ਕਮਾਉਂਦਾ ਪਿਆ ਨਾ। ਲੋਕੀ ਉਹਦਾ ਸਟਰਗਲ ਨਹੀਂ ਵੇਖਦੇ। ਤੇ ਤੁਸੀਂ ਵੇਖਦੇ ਪਏ ਹੋ ਵੀਰ ਦਾ ਘਰ, ਆਹ ਵੀਰ ਦੀ ਨਵੀਂ ਬਣਦੀ ਹੋਈ ਕੋਠੀ। ਤੇ ਹੋਰ ਵੀਰ ਨੂੰ ਸਪੋਰਟ ਕਰੋ ਤਾਂ ਕਿ ਵੀਰ ਹੋਰ ਉਚਾਈਆਂ ਤੱਕ ਪਹੁੰਚ ਸਕੇ।
ਮਾਤਾ ਜੀ ਨੂੰ ਬੋਲੋ, ਕਿੱਦਾਂ ਦਾ ਫੀਲ ਹੁੰਦਾ ਮਾਤਾ ਜੀ ਨੂੰ?
ਮਾਤਾ ਜੀ, ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ ਹੈ ਤੁਹਾਡਾ ਪੁੱਤ ਅੱਜ ਇੱਥੇ ਤੱਕ ਪਹੁੰਚ ਗਿਆ?
ਹਾਂ, ਬੜਾ ਸੋਹਣਾ ਹੁੰਦਾ।
ਖੁਸ਼ੀ ਤੇ ਹੁੰਦੀ ਹੋਣੀ ਆ ਬੜੀ, ਹਨਾ?
ਹਾਂ, ਖੁਸ਼ੀ ਹੁੰਦੀ ਹੈ।
ਮਾਂ ਦੇ ਹਰੇਕ ਖੁਸ਼ੀ ਹੁੰਦੀ ਆ ਆਪਣੇ ਪੁੱਤ ਨੂੰ ਵੇਖ ਕੇ ਤਰੱਕੀਆਂ।
ਹਾਂ, ਆਉਂਦਾ ਤੇ ਮੈਂ ਰਾਤ ਵੇਂਹਦੀ ਰਹਿੰਦੀ ਹਾਂ। ਆਇਆ ਨਹੀਂ।
ਟੈਨਸ਼ਨ ਰਹਿੰਦੀ ਹਾਂਜੀ।
ਠੀਕ ਹੀ ਨਹੀਂ ਰਹਿੰਦੀ।
ਟੈਨਸ਼ਨ ਹੋ ਜਾਂਦੀ ਆ ਨਾ।
ਹਾਂ।
ਤੇ ਬੜਾ ਵਧੀਆ ਲੱਗਾ ਇਹਨਾਂ ਨੂੰ ਸਾਰਿਆਂ ਨੂੰ ਮਿਲ ਕੇ।
ਹਾਂ।
ਤੇ ਬਾਪੂ ਜੀ ਇਹ ਪੈਲੀ 'ਚ ਗਏ?
ਹਾਂ।
ਠੀਕ। ਚਲ।
ਫੇਰ ਆਵਾਂਗੇ ਜਦੋਂ ਵੀਰ ਘਰ ਹੋਵੇਗਾ ਤੇ ਫੇਰ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ ਆਪਾਂ।
ਹਾਂ।
ਜੀ ਗਾਇਜ਼, ਆਪਾਂ ਬੈਠੇ ਬੈਠੇ ਲਈ ਸਬਜ਼ੀ, ਮਟਰ ਤੇ ਗਾਜਰਾਂ, ਤੇ ਅਸੀਂ ਮਾਵਾਂ ਧੀਆਂ ਨੇ ਬਹਿ ਕੇ ਛਿੱਲ ਲਈ ਆ ਗੱਡੀ ਦੇ ਵਿੱਚ ਹੀ।
ਜਿਹੜੀ ਇੰਨੀ ਗੱਲ ਕਰ ਕਦੀ ਬਦਲੋ।
ਹੁਣ ਚੱਲੇ ਆ ਮੇਰੀ ਫਰੈਂਡ ਦੇ ਘਰ ਤੇ ਜਾਂਦੇ ਪਏ ਆ। ਸ਼ਾਮ ਹੋ ਚੁੱਕੀ ਆ, ਵੇਖੋ ਜੀ ਧੁੰਦ ਵੀ ਹਜੇ ਵੀ ਨਹੀਂ ਹਟੀ। ਦੇਖੋ, ਗੱਡੀ 'ਚ ਬਹਿ ਕੇ ਵੀ ਅਸੀਂ ਕੰਮ ਕਰ ਲਿਆ। ਵੇਖੋ ਜੀ ਗਾਇਜ਼, ਅਸੀਂ ਪਹੁੰਚ ਗਏ ਹਾਂ ਗੁਰਦਾਸਪੁਰ, ਆਪਾਂ ਵਾਪਸੀ ਕਰਦੇ ਪਏ ਹਾਂ। ਤੇ ਤੁਸੀਂ ਗੁਰਦਾਸਪੁਰ ਨੂੰ ਦੇਖ ਸਕਦੇ ਹੋ ਕਿੰਨੀਆਂ ਲਾਈਟਾਂ ਵਗੈਰਾ ਲੱਗੀਆਂ ਆ। ਲੋਕੇਸ਼ਨ ਤੁਸੀਂ ਕਰੋ ਚੈੱਕ।
ਲਾਈਟਾਂ ਵੀ ਉਹ ਲੱਗੀਆਂ ਜਿਹੜੀਆਂ ਇੰਡੀਆ ਦੇ ਤਿਰੰਗੇ ਦੀਆਂ।
ਤਿਰੰਗੇ ਦੀਆਂ, ਹਾਂ, ਫਲੈਗ।
ਹਾਂ, ਰਿਪਬਲਿਕ ਡੇ ਵੀ ਆਂਦਾ ਪਿਆ ਆ ਨਾਲੇ 26 ਨੂੰ। ਤੇ ਦੇਖੋ ਤਿਰੰਗੇ ਵਾਲੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਜਗਮਗ ਹੁੰਦੀ ਪਈ ਆ ਸ਼ਹਿਰ ਦੇ ਵਿੱਚ,
ਸਜਾਵਟਾਂ ਸਿਮਰ
ਹਨੂੰਮਾਨ ਚੌਕ।
ਪਟਾਕੇ ਵੀ ਚੱਲਦੇ ਪਏ ਆ।
ਦੀਵਾਲੀ ਮਨਾਉਂਦੇ ਵਧੀਆ।
ਉਹ ਭਰਾਵਾ।
ਗੱਡੀ ਉਡਾ ਦੇ ਸਾਡੀ ਤੂੰ ਬੰਬ ਚਲਾ ਕੇ।
ਤੇ ਲਓ ਜੀ ਮਿੱਤਰੋ, ਆ ਗਏ ਸੀ ਅਸੀਂ ਘਰ ਤੇ ਰਾਤ ਕਾਫੀ ਹੋ ਚੁੱਕੀ ਹੈ। ਤੇ ਗਾਇਜ਼, ਤੇ ਜਿਨ੍ਹਾਂ ਨੇ ਮੈਨੂੰ ਉਹ ਦੰਦ ਕਰਦਾ
ਮੰਮੀ ਦੇ ਹੱਥੋਂ ਗੱਲ ਤਾਂ ਸੁਣਦੀ ਨੂੰ।
ਸੁਣਾ ਫਿਰ।
ਗਾਹ ਸਿੱਟ ਗਈ ਹੈ।
ਤੇ ਗਾਇਜ਼, ਵਲੌਗ ਦਾ ਕਰਦੇ ਆ ਇੱਥੇ ਹੀ ਐਂਡ। ਜੇ ਤੁਹਾਨੂੰ ਵਲੌਗ ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਗੱਲ ਹੋਰ ਕਿ ਜਿਨ੍ਹਾਂ ਨੇ ਮੈਨੂੰ ਮੇਰੀ ਇੰਸਟਾਗ੍ਰਾਮ ਆਈਡੀ ਤੇ ਨਿਕਿਤਾ PB31 ਤੇ ਫੋਲੋ ਨਹੀਂ ਕੀਤਾ, ਉਹਦੇ ਆ 2,63,000 ਫੋਲੋਵਰਸ, ਤੇ ਉਹਦੇ ਤੇ ਮੈਨੂੰ ਫੋਲੋ ਜ਼ਰੂਰ ਕਰ ਲਿਓ। Bye bye.